ਕੀ ਕਰਦੇ ਹੋ?
ਉਹ ਆ ਜਾ ਭਾਈ, ਪਿਆਜ਼ ਲਾਉਣਾ ਮੈਂ। ਤੂੰ ਕਿੱਧਰ ਲੰਘ ਗਈ ਤੀ?
ਮੈਂ ਗਈ ਤੀ ਉੱਧਰ, ਦਰਵਾਜ਼ਾ ਖੜਕਦਾ ਤਾ।
ਅੱਛਾ।
ਜਗਾਹਾਂ ਗਈ, ਅਖੇ ਉਹ ਬਹਿਰੂਪੀਆ ਜਿਹਾ ਜਿਹੜਾ ਬਣ ਕੇ ਨਹੀਂ ਆਉਂਦਾ ਹੁੰਦਾ, ਕਦੇ ਹਨੂਮਾਨ ਬਣ ਗਿਆ, ਕਦੇ ਕੁਛ ਬਣ ਗਿਆ।
ਹੂੰ ਹੂੰ
ਤੇ ਜਾਂ ਕੁੰਡਾ ਖੋਲਿਆ, ਰਜਿਸਟਰ ਕਰਤਾ ਮੇਰੇ ਮੂਹਰੇ।
ਹੂੰ
ਕਹਿੰਦਾ ਜੀ ਸਿਗਨੇਚਰ ਕਰੋ। ਮੈਂ ਕਿਹਾ ਸਿਗਨੇਚਰ ਕਰੋ,
ਹੂੰ
ਤੂੰ ਕਿੱਧਰ ਨੂੰ ਮੂੰਹ ਚੱਕਿਆ?
ਹੂੰ
ਨਹੀਂ, ਕਹਿੰਦਾ ਤੁਸੀਂ ਸਿਗਨੇਚਰ ਕਰੋ ਤਾਂ ਸਹੀ।
ਹੂੰ ਹੂੰ ਹਾਂ ਹਾਂ
ਮੈਂ ਕਿਹਾ ਗੱਲ ਕਰ, ਕਾਹਦਾ ਰਜਿਸਟਰ ਹੈ ਇਹ? ਜਾਂ ਮੈਂ ਹੋਈ ਕਿਹੜੀ ਜੀ। ਇਹ ਕਹਿੰਦਾ ਮੈਂ ਬਹਿਰੂਪੀਆ ਜਿਹਾ ਬਣ ਕੇ ਆਉਣਾ। ਮੈਂ ਕਿਹਾ ਅਸੀਂ ਤਾਂ ਤੈਨੂੰ ਦੇਖਿਆ ਨਹੀਂ ਬਹਿਰੂਪੀਆ ਬਣਿਆ ਹੋਇਆ
ਹੂੰ
ਹੈਂ।
ਹੂੰ
ਕਹਿੰਦਾ ਲੋਹੜੀ ਨੂੰ ਆਉਂਦੇ ਹੁੰਦੇ ਆ, ਕਹਿੰਦਾ ਅਸੀਂ, ਕਹਿੰਦਾ ਇੱਥੇ ਸਾਹਮਣੇ ਉਹ ਕਰਨਾ ਤਮਾਸ਼ਾ ਜਿਹਾ
ਕਿੱਥੇ?
ਉੱਥੇ,
ਆਹ ਬਈ ਸਾਹਮਣੇ ਵਾਲੀ ਚ।
ਹਾਂ ਸਾਹਮਣੇ ਵਾਲੀ ਬੀਹੀ 'ਚ।
ਹਾਂ।
ਤੇ ਉਦੋਂ ਬਾਅਦ ਕਹਿੰਦਾ ਪੈਸੇ ਚਾਹੀਦੇ ਆ।
ਅੱਛਾ।
ਮੈਂ ਪੈਸੇ ਆ ਜਿਹੜਾ ਸਿਗਨੇਚਰ ਕਰਾਉਣ ਲੱਗਿਆ ਹੋਇਆ ਤੂੰ, ਠੀਕ ਹੈ ਪੈਸੇ ਲੈਣੇ ਆ, ਦਸ ਆ ਵੀ ਆ ਲੈ ਲੈ, ਆ ਜਿਹੜਾ ਤੂੰ ਰਜਿਸਟਰ ਜਿਹਾ ਮੂਹਰੇ ਕਰਤਾ, ਇਹ ਕਿਤੇ ਜਾ ਕੇ ਗਾਹਾਂ ਮੋਦੀ ਨੂੰ ਦਿਖਾਉਣਾ ਵੀ ਇੰਨੇ ਜਣਿਆਂ ਨੇ ਪੈਸੇ ਦਿੱਤੇ ਆ।
ਹਾਂ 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 ਹੂੰ
ਉਦੋਂ ਬਾਅਦ ਫੇਰ ਕਹਿੰਦਾ ਤੁਸੀਂ ਕਰੋ ਤੁਸੀਂ। ਮਾਂ ਮੇਰੀ ਸੁਣ ਲੈ ਗੱਲ, ਤੈਨੂੰ ਇੱਕ ਵਾਰ ਕਿਹਾ, ਤੈਨੂੰ ਚਾਰ ਵਾਰ ਕਿਹਾ, ਨਹੀਂ ਸਿਗਨੇਚਰ ਕਰਨੇ ਹੈਗੇ, ਤੈਨੂੰ ਦਸ ਵੀਹ ਰੁਪਏ ਚਾਹੀਦੇ ਆ ਲੈ ਜਾ।
ਹਾਂ ਹਾਂ ਹੂੰ
ਇੰਨੇ ਰਵਿੰਦਰ ਨਿਕਲਿਆ, ਕਹਿੰਦਾ ਮਾਮਾ ਕੀ ਹੋ ਗਿਆ?
ਹੂੰ
ਮਹਾ ਭਾਈ ਜਿਹਾ, ਮਾਂ ਬਾਰੇ ਹੀ ਨਹੀਂ ਆਉਣ ਦਿੰਦਾ ਕਿਸੇ ਨੂੰ।
ਹੂੰ
ਜਦ ਠੰਡਾ ਜਿਹਾ ਹੋ ਗਿਆ, ਉਹਨੇ ਕਿਹਾ ਵੀ ਮੁੰਡਾ ਆ ਗਿਆ, ਤੀਵੀਆਂ ਨੂੰ ਨਹੀਂ ਗਿਣਦੇ ਇਹ।
ਹੂੰ ਨਾ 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 ਹਾਂ।
ਹਾਂ ਮਾਂ ਮੇਰੀ ਸੁਣ ਗੱਲ।
ਹੂੰ
ਕਹਿੰਦਾ ਬੀਬੀ, ਕਹਿੰਦਾ ਤੁਸੀਂ ਤਾਂ ਬਹੁਤ ਉਹ ਕਰਦੇ ਹੋ, ਕੋਈ ਨਹੀਂ ਮੇਰੇ ਨਾਲ ਜਿੱਦਿਆ। ਮਾਂ ਮੇਰੀ ਗੱਲ ਸੁਣ, ਬੀਬੀ ਨਹੀਂ ਜਿੱਦਦੀ, ਸਮਾਂ ਜਿੱਦਣ ਲਾਉਂਦਾ।
ਹੂੰ ਹੂੰ ਹੂੰ
ਸਿਗਨੇਚਰ ਕਿਉਂ ਕਰਨੇ ਆ, ਤੂੰ ਦਸਾਂ ਵੀਹਾਂ ਲੈ ਜਾ।
ਹੂੰ ਹਾਂ।
ਰਵਿੰਦਰ ਨੇ ਮੈਨੂੰ ਵੀਹ ਰੁਪਏ ਕੱਟੇ ਕੱਢ ਕੇ ਦੇ ਦਿੱਤੇ, ਕਹਿੰਦਾ ਮੰਮਾ ਲੈ ਫੜਾ ਦੇ। ਲੈ ਉਹੀ ਰੱਬ ਬਣ ਗਿਆ, ਹੈ ਟੁੱਟ ਜਾਣਾ ਜਿਹੜਾ ਜਿੰਨੇ ਜੋਗਾ ਹੈਗਾ ਪੂਰਾ ਬਾਹ ਲਾਉਂਦਾ।
ਇਹ ਰੱਬ ਨਹੀਂ ਬਣ ਗਿਆ, ਇਹ ਡਰਾਏ ਲਈ ਤੀ ਉਹ ਸਿਗਨੇਚਰ ਕਰਾਉਣ ਨੂੰ ਅਗਲੇ ਨੇ।
ਲੈ ਡਰਾ ਨਾ ਲਈ ਕੁਛ ਹੋਰ, ਬੜੇ ਬੜੇ ਨਾਂਗੇ ਡਰਾਉਂਦੇ ਡਰਾਉਂਦੇ।
ਹੈਂ, ਆਏ ਹਾਏ ਹਾਏ, ਉਹ ਮੈਂ ਕਹਾ ਕਿਤੇ ਬਈ ਡਰਾਏ ਲਈ ਧਮਾਕਾ ਹੋ ਗਿਆ।
ਹਾਂ
ਮੈਂ ਕਿਹਾ ਵੀ ਗੇਟ ਖੜਕਦਾ ਆਇਆ ਗਾਹਾਂ ਕੋਈ ਹੈ ਉਹ ਨਹੀਂ।
ਹਾਂ, ਰਜਿਸਟਰ ਕੱਢ ਕੇ ਆਏ ਮੂਹਰੇ ਨੂੰ ਕਰ ਸਿਗਨੇਚਰ ਕਰੋ। ਆਹ ਗੱਲ ਕੀ ਹੈ ਸਿਗਨੇਚਰ ਨੂੰ?
ਹੂੰ ਅੱਗੇ ਤਾਂ ਕਦੇ ਕਰਾਇਆ ਨਹੀਂ ਸਿਗਨੇਚਰ, ਜਿਹੜੇ ਆਉਂਦੇ ਆ ਇਹ ਨਵੇਂ ਨਵੇਂ ਬਣਾਉਂਦੇ ਆ ਸਹੁਰੇ ਆਪਣੇ।
ਮੈਂ ਨਹੀਂ ਕਦੇ ਦੇਖਿਆ। ਹਾਂ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਜਿੱਦਾਂ ਸਰਦਾਰ ਆਪਾਂ ਸਾਂਝ ਜੀ ਪਾ ਲੈਂਦੇ ਆ ਨਾ ਕਿਸੇ ਨਾਲ ਕੰਮ ਦੀ,
ਹੂੰ
ਵੀ ਮੈਨੂੰ ਇਹ ਦੱਸੋ ਵੀ ਮੈਂ ਕਈ ਵੀਰਾਂ ਦੀਆਂ ਸਾਂਝਾਂ ਪਈਆਂ ਹੋਈਆਂ ਦੇਖੀਆਂ। ਦੇਖੋ ਕਈਆਂ ਦੀਆਂ ਤਾਂ ਸਾਂਝਾਂ ਨਿਭ ਵੀ ਜਾਂਦੀਆਂ ਨੇ ਜੇ ਦੋਨੋਂ ਇਨਸਾਨ ਇੱਕੋ ਸੋਚ ਦੇ ਮਾਲਕ ਹੋਣ।
ਹੂੰ ਹੂੰ
ਕਿਤੇ ਜੇ ਸਾਂਝ ਕਿਸੇ ਵੀਰਾਂ ਨੇ ਪਾਈ ਹੋਈ ਹੈ, ਦੇਖੋ ਸਾਂਝਾ ਕੰਮ ਕਰਨਾ ਕੋਈ ਮਾੜੀ ਗੱਲ ਨਹੀਂ ਹੈਗੀ।
ਆਪਾਂ ਭੈਣ ਭਾਈ ਇੱਕ ਦੂਏ ਦੇ ਆਸਰੇ ਹੀ ਉੱਠਦੇ ਹੁੰਦੇ ਆ, ਪਰ ਜੇ ਇੱਕ ਬੰਦਾ ਸਾਊ ਹੋਵੇ, ਇੱਕ ਗਾਹਾਂ ਠੱਗ ਹੋਵੇ ਸਿਰੇ ਦਾ, ਫਿਰ ਭਾਈ ਉਹ ਸਾਊਆਂ ਨੂੰ, ਸਾਊ ਬੰਦੇ ਨੂੰ ਕਈ ਵਾਰ ਰਗੜ ਵੀ ਜਾਂਦਾ ਹੈ।
ਹੂੰ ਹੂੰ ਰਗੜਦੇ ਹੀ ਜ਼ਿਆਦਾ ਨੇ।
ਹੁਣ ਮੈਂ ਤੁਹਾਨੂੰ ਇੱਕ ਸਟੋਰੀ ਸੁਣਾਉਂਦੀ ਹਾਂ।
ਹੂੰ
ਦੋ ਬੰਦਿਆਂ ਨੇ, ਪਿੰਡ ਦਿਆਂ ਨੇ, ਇਹ ਹੈ ਕਈ ਸਾਲਾਂ ਦੀ ਗੱਲ, ਕੁਛ ਚਾਲੀ ਪੰਤਾਲੀ ਪੰਜਾਹ ਸਾਲਾਂ ਦੀ ਗੱਲ ਹੈ।
ਆ ਹੂੰ
ਜਦੋਂ ਸੁਸਾਇਟੀ ਬਣਾ ਲਈ, ਸੁਸਾਇਟੀ 'ਚ ਦੋ ਜਣੇ ਖੜ੍ਹ ਗਏ, ਆਪਣਾ ਹਿੱਸਾ ਪਾ ਲਿਆ।
ਹੂੰ ਹੂੰ
ਹਿੱਸਾ ਪਾਇਆ ਹੋਇਆ ਸਰਦਾਰ ਜੀ,
ਹੂੰ
ਇੱਕ ਤਾਂ ਜਮਾਂ ਹੀ ਭਲੇ ਮਾਨਸ ਵੀ ਵਿਸ਼ਵਾਸ ਕਰਨੇ ਵਾਲਾ, ਇੱਕ ਦੇ ਮਨ 'ਚ ਉਹੀ ਫਰਕ ਵੀ ਆਪਾਂ ਨੇ ਇਹ ਮਾਂਜਣਾ ਕਿਵੇਂ ਨਾ ਕਿਵੇਂ।
ਹੂੰ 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 ਵੀ ਇਹਦਾ ਮੋਰ ਬਣਾਉਣਾ।
ਹਾਂ ਸਰਦਾਰ ਜੀ, ਪਤਾ ਕੀ ਆ, ਜਦੋਂ ਅਸੀਂ ਕਿਸੇ ਨਾਲ ਕਿਸੇ ਕੰਮ ਦੀ ਪਲੈਨਿੰਗ ਕਰਦੇ ਹਾਂ ਤਾਂ ਬੰਦੇ ਦੇ ਦਿਮਾਗ 'ਚ ਪਹਿਲਾਂ ਹੀ ਸਾਰੀਆਂ ਗੱਲਾਂ ਹੁੰਦੀਆਂ ਨੇ
ਹੂੰ ਹੂੰ ਹਾਂ, ਸ਼ਾਤਰ ਬੰਦੇ ਦੇ ਦਿਮਾਗ 'ਚ ਹਮੇਸ਼ਾ ਗੱਲਬਾਤ ਹੁੰਦੀ ਹੈ।
ਹੁੰਦੀਆਂ ਨੇ ਕਿਉਂਕਿ ਅਸੀਂ ਹਾਂਜੀ ਕੰਮ ਅਸੀਂ ਤੋਰਾਂਗੇ ਹੀ ਉਹੀ, ਅਸੀਂ ਕੰਮ 'ਚ ਸਾਂਝ ਪਾਵਾਂਗੇ ਹੀ ਉਹ 'ਚ ਜਿਹਦੇ 'ਚ ਸਾਨੂੰ ਲੱਗਦਾ ਵੀ ਮੋਟਾ ਪੈਸਾ।
ਹੂੰ
ਠੀਕ ਹੈ ਜੀ। ਜਦੋਂ ਦੋਨੋਂ ਜਣੇ ਪਾਰਟਨਰ ਬਣ ਗਏ, ਇੱਕ ਨੇ ਵਿੱਚੇ ਵਿੱਚ ਠੱਗੀ ਠੋਰੀ ਸ਼ੁਰੂ ਕਰਤੀ, ਇੱਕ ਦੇ ਪ੍ਰੇਸਤਿਆਂ ਨੂੰ ਯਾਦ ਵੀ ਨਹੀਂ।
ਹੂੰ
ਉਹਨੇ ਕਈ ਵਾਰ ਆਪਣੇ ਘਰ ਦੇ ਕੰਮ ਵੀ ਕਰਦਾ ਫਿਰੀ ਜਾਣਾ ਵਿਚਾਰੇ ਨੇ, ਧਰਮਾ ਧਰਮਾਤਮਾ ਪੁਰਸ਼ ਨੇ, ਅਤੇ ਉਹਦੇ ਆਸਰੇ ਹੀ ਸਾਰਾ ਲਿਖਤ ਪੜ੍ਹੀ ਛੱਡ ਦੇਣੀ ਵੀ ਚੱਲ ਕੋਈ ਨਾ ਵੀਰ ਹੈਗਾ ਆਪੇ ਕਰ ਲੂ।
ਹੂੰ ਹੂੰ ਹੂੰ
ਹੈਗੇ ਤੇ ਪਿੰਡ 'ਚੋਂ ਇੱਕ ਸਕੇ ਨਹੀਂ ਤੇ ਪਿੰਡ 'ਚੋਂ ਤੇ ਉਹ ਜਿਹੜਾ ਭਲਾ ਮਾਨਸ ਬੰਦਾ ਤਾਂ ਉਹਨੇ ਦੂਏ 'ਤੇ ਚਲਾਕ 'ਤੇ ਭਰੋਸਾ ਹੀ ਰੱਖਿਆ।
ਹੂੰ
ਕਿਉਂ ਭਰੋਸ ਚਲਾਕ ਨੂੰ ਗੱਲਾਂ ਵੱਧ ਆਉਂਦੀਆਂ ਤੀਆਂ, ਸਾਊ ਨੂੰ ਗੱਲਾਂ ਨਹੀਂ ਥੀਆਂ ਆਉਂਦੀਆਂ, ਸਾਊ ਨੂੰ ਬਸ ਭਰੋਸਾ ਹੀ ਕਰਨਾ ਆਉਂਦਾ ਤਾ।
ਹੂੰ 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 ਹੂੰ
ਚੱਲਦੀ ਗਈ ਚਾਲ, ਚੱਲਦੀ ਗਈ ਭਾਈ।
ਹੂੰ
ਜਦੋਂ ਦਿਖਿਆ ਵੀ ਕੰਮ ਜਾਂਦਾ ਕਿਤੇ ਨਾ ਕਿਤੇ ਡਾਵਾਂਡੋਲ ਹੁੰਦਾ, ਵੀ ਕੰਮ ਘਾਟੇ 'ਚ ਜਾ ਰਿਹਾ,
ਹੂੰ ਹੂੰ
ਇੱਕ ਬਣ ਗਿਆ, ਇੱਕ ਵਿੱਚੋਂ ਵਿੱਚ ਖਤਮ ਹੋ ਗਿਆ।
ਹੂੰ
ਜਦੋਂ ਦਿਵਾਲਾ ਦਿਖਾਇਆ ਤਾਂ ਭਾਈ ਕਹਿੰਦੇ ਵੀ ਸਾਰ ਭਲੇ ਮਾਨਸ ਦੇ ਪੈ ਗਿਆ ਗਲ ਸਾਰਾ ਹੀ,
ਭਲੇ ਮਾਨਸ ਦੇ ਪੈ ਗਿਆ ਗਲ ਸਮਾਨ। ਹੂੰ
ਆ ਗਿਆ ਡਾਊਨ 'ਚ।
ਹੂੰ
ਬੰਦਾ ਡਾਵਾਂ ਡੋਲ ਹੋ ਜਾਂਦਾ, ਬੰਦੇ ਦੇ ਪੈਰਾਂ ਥੱਲੇ ਜ਼ਮੀਨ ਖਿਸਕ ਜਾਂਦੀ ਹੈ, ਬੰਦੇ ਦਾ ਘਰ ਦੀ ਜਿਹੜੀ ਰੋਟੀ ਦਾ ਕਾਰੋਬਾਰ ਭਾਵੇਂ ਛੋਟਾ ਬੜਾ ਚੱਲਦਾ ਉਹ ਖਤਮ ਹੋ ਜਾਂਦਾ। ਬੰਦਾ ਜ਼ੀਰੋ ਤੋਂ ਉੱਠਣੇ ਵਾਲਾ ਕੰਮ ਹੋ ਜਾਂਦਾ ਬੰਦੇ ਦਾ, ਜੇ ਸਾਡਾ ਕਿਸੇ ਬੇਈਮਾਨ ਬੰਦੇ ਨਾਲ ਵਾਹ ਪੈ ਜਾਵੇ।
ਜਾ ਕੇ ਨਾ ਪੈਰ ਚੱਕੇ ਜਾਂਦੇ ਆ ਬਾਈ।
ਜਦੋਂ ਇੱਕ ਬੰਦੇ ਦੇ ਸਿਰ ਸਾਰਾ ਕੁਛ ਪੈ ਗਿਆ, ਉਹਨੇ ਫੇਰ ਵਾਹਿਗੁਰੂ ਦਾ ਆਸਰਾ ਤੱਕਿਆ, ਜੋ ਤਾਂ ਭਰਤਾ ਭਰਤਾ ਉਹਨੇ ਗਰੀਬੀ ਕੱਟ ਲਈ, ਬੱਚੇ ਪੜ੍ਹਾ ਲਏ, ਉਹੀ ਆਪਣੀ ਕਹਿੰਦੇ ਆ ਵੀ ਮਿਹਨਤ ਨਹੀਂ ਛੱਡੀ, ਉਹਦਾ ਆਸਰਾ ਨਹੀਂ ਛੱਡਿਆ।
ਹੂੰ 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 ਹੂੰ
ਚੱਲਦੇ ਗਏ ਦਿਨ, ਚੱਲਦੇ ਗਏ ਦਿਨ, ਬਹੁਤ ਪੈਰ ਹਿੱਲੇ, ਬਹੁਤ ਗਰੀਬੀ ਆਈ ਘਰ 'ਚ। ਜਦੋਂ ਸਮੇਂ ਨੇ ਗੇੜ ਖਾਧਾ, ਜਿਹੜਾ ਚਲਾਕ ਤਾਂ ਉਹਦੇ ਇੱਕੋ ਮੁੰਡਾ ਤੀ, ਜਿਹੜਾ ਸਾਊ ਬੰਦਾ ਤੀ ਉਹਦੇ ਤਿੰਨ ਬੇਟੇ ਤੇ। ਹੁਣ ਤੁਸੀਂ ਸੁਣੋ ਬਈ ਸੱਚਾਈ ਦੀ ਜਿੱਤ, ਇਮਾਨਦਾਰੀ ਦੀ ਜਿੱਤ ਹੁੰਦੀ ਕਿਵੇਂ ਹੈ। ਪਰ ਬੇਈਮਾਨ ਸਾਨੂੰ ਹਿਲਾਉਂਦੇ ਜ਼ਰੂਰ ਆ ਇੱਕ ਵਾਰ। ਮੈਂ ਤਾਂ ਹੀ ਕਹਿੰਦੀ ਹੁੰਦੀ ਆ ਵੀ ਇੱਕ ਵਾਰ ਇਨਸਾਨ ਸਾਨੂੰ ਹਿਲਾ ਜ਼ਰੂਰ ਸਕਦਾ, ਪਰ ਸਾਡੇ ਮੱਥੇ ਦੀਆਂ ਨਹੀਂ ਧੋ ਸਕਦਾ। ਜਿਹੜਾ ਤਾਂ ਸਾਊ ਇਨਸਾਨ ਤਾ, ਉਹਦਾ ਪਹਿਲਾਂ ਬੜਾ ਬੇਟਾ ਉਹਨਾਂ ਨੇ ਪੂਰਾ ਹੰਬਲਾ ਮਾਰ ਕੇ ਛੋਟੀ ਕੰਟਰੀ 'ਚ ਕੱਢਿਆ।
ਹੂੰ ਹੂੰ ਹੂੰ
ਅੱਜ ਤੋਂ ਪੰਤਾਲੀ ਪੰਜਾਹ ਸਾਲ ਪਹਿਲਾਂ ਦੀਆਂ ਗੱਲਾਂ ਹੈ।
ਹੂੰ
ਲੋਕ ਤਾਂ ਕਹਿੰਦੇ ਅਸੀਂ ਹੁਣ ਜਾਣ ਲੱਗੇ ਆ। ਛੋਟੀ ਕੰਟਰੀ ਕੱਢਿਆ।
ਹੂੰ
ਉਸ ਮੁੰਡੇ ਨੇ ਇੰਨੀ ਮਿਹਨਤ ਕੀਤੀ, ਸਤਾਰਾਂ ਅਠਾਰਾਂ ਕੁ ਸਾਲ ਦੀ ਉਮਰ 'ਚ ਰਵੀ ਬਾਹਰ ਚਲੇ ਗਿਆ ਸੀ।
ਹੂੰ ਹੂੰ
ਤੇ ਇੰਨੀ ਮਿਹਨਤ ਕੀਤੀ, ਇੰਨੀ ਮਿਹਨਤ ਕੀਤੀ, ਖਿਸਕਦਾ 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 ਕਿਸੇ ਵੱਡੀ ਕੰਟਰੀ 'ਚ ਜਾ ਕੇ ਸੈੱਟ ਹੋ ਗਿਆ। ਫਿਰ ਉਹਨੇ ਆਪਣਾ ਦੂਆ ਭਰਾ ਮਿਹਨਤ ਕਰਕੇ ਫਿਰ ਆਪਣਾ ਦੂਆ ਭਰਾ ਸੱਦਿਆ, ਫਿਰ ਆਪ ਦਾ ਵਿਆਹ ਕਰਾਇਆ,
ਹੂੰ ਹੂੰ
ਫਿਰ ਦੂਏ ਦਾ ਵਿਆਹ ਕੀਤਾ, ਫਿਰ ਤੀਆ ਸੱਦਿਆ।
ਹੂੰ ਹੂੰ
ਅੱਜ ਤਿੰਨੋਂ ਭਰਾ ਬਾਹਰਲੀਆਂ ਕੰਟਰੀਆਂ 'ਚ। ਜਿਹੜਾ ਬੰਦਾ ਪੰਤਾਲੀ ਪੰਜਾਹ ਸਾਲ ਪਹਿਲਾਂ ਗਿਆ ਹੋਇਆ ਹੈ ਔਰ ਦੂਆ ਭਾਈ ਚਾਲੀ ਪੰਤਾਲੀ ਸਾਲ ਪਹਿਲਾਂ ਗਿਆ ਹੋਇਆ ਹੈ, ਉਦੋਂ ਗਾਹਾਂ ਵਾਲਾ ਤੇਤੀ ਤੀਹ ਪੈਂਤੀ ਸਾਲ ਪਹਿਲਾਂ ਗਿਆ ਹੋਇਆ,
ਹੂੰ ਹੂੰ ਹੂੰ
ਉਹ ਅੱਜ ਦਾ ਨਾ ਦੋ ਸੌ ਕਿੱਲੇ ਵਾਲਾ ਜੱਟ ਵੀ ਹੋਵੇ, ਉਹ ਵੀ ਕੁਛ ਨਹੀਂ ਉਹਦੇ ਮੂਹਰੇ। ਔਰ ਅਮਰੀਕਾ ਵਰਗੀਆਂ ਕੰਟਰੀਆਂ 'ਚ ਮੈਂ ਸੋਈ ਕਹਿੰਦੀ ਹਾਂ, ਜਿਹੜਾ ਬੇਈਮਾਨ ਤਾਂ ਉਹਦਾ ਇੱਕੋ ਪੁੱਤ, ਇੰਨਾ ਭਿਆਨਕ ਐਕਸੀਡੈਂਟ ਹੋਇਆ, ਸਿਰ ਮੂੰਹ ਦਾ ਵਜੂਦ ਵਿਗੜ ਗਿਆ।
ਹੂੰ
ਪਰਿਵਾਰ ਨੇ ਜਿਹੜਾ ਸੰਕਟ ਝੇਲਿਆ ਉਹ ਵੱਖਰਾ। ਜਿਹੜਾ ਭਲਾ ਮਾਨਸ ਇਨਸਾਨ ਤਾਂ ਉਹ ਅੱਜ ਕਿਤੇ ਤੇ ਕਿਤੇ ਹੈ, ਜਿਹੜਾ ਬੇਈਮਾਨ ਹੈ ਉਹ ਰੋਟੀ ਉਹ ਖਾਂਦਾ, ਬਸ ਗੁਜ਼ਾਰਾ ਜਿਹਾ ਹੀ ਚੱਲਦਾ ਉਹਦਾ। ਕੁਛ ਨਹੀਂ ਰੱਖਿਆ ਬੇਈਮਾਨੀਆਂ 'ਚ ਸਰਦਾਰਾ, ਕੁਛ ਨਹੀਂ ਰੱਖਿਆ, ਮੰਨਦੇ ਨਹੀਂ।
ਉਹ ਦਿਖਾਉਂਦਾ ਤਾਂ ਹੈਗਾ ਰਿਜ਼ਲਟ, ਪਰ ਲੋਕ ਮੰਨਦੇ ਨਹੀਂ।
ਮੈਂ ਕਹਿੰਦੀ ਹਾਂ ਵੀ ਜੇ ਮਾੜਾ ਜਿਹਾ ਵੀ, ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਣੇ ਭੈਣਾਂ ਭਾਈਆਂ ਨਾਲੇ ਕੋਈ ਹੋ ਜਵੇ, ਆਪਾਂ ਕਿੰਨੇ ਦੁੱਖ ਦਸੌਂਟੇ ਦੇਖੇ ਆ, ਤੁਸੀਂ ਆਪਣੀਆਂ ਭੈਣਾਂ ਦੇ ਦੇਖੇ ਆ, ਮੈਂ ਆਪਣੇ ਪੇਕੇ ਘਰ ਦੁੱਖ ਦਸੌਂਟੇ ਦੇਖੇ ਆ।
ਹੂੰ ਹੂੰ
ਬਈ ਆਪਾਂ ਕਈ ਵਾਰ ਬੈਠ ਕੇ ਸੋਚਦੇ ਨਹੀਂ ਬਈ ਕਿੱਥੇ ਘਾਟ ਰਹਿ ਗਈ।
ਹੂੰ ਹੂੰ
ਇਹ ਜਨਮ 'ਚ ਤਾਂ ਮਾੜਾ ਕੀਤਾ ਨਹੀਂ, ਕੋਈ ਪਿਛਲੇ ਜਨਮ ਦਾ ਹੋਣਾ।
ਹੂੰ ਹੂੰ
ਸਾਡੀਆਂ ਧੀਆਂ ਨੇ ਨਹੀਂ ਕਿਸੇ ਦਾ ਮਾੜਾ ਕੀਤਾ, ਬਈ ਅਸੀਂ ਮਾੜਾ ਨਹੀਂ ਕੀਤਾ, ਸਾਡੇ ਮਾਪਿਆਂ ਨੇ ਮਾੜਾ ਨਹੀਂ ਕੀਤਾ, ਕੋਈ ਪਿਛਲੇ ਜਨਮ ਦਾ ਹੋਣਾ। ਜਿਹੜੇ ਇਨਸਾਨ ਨੂੰ ਦੁੱਖ ਤਕਲੀਫਾਂ ਪੈਂਦੇ ਨੇ ਨਾ, ਜਿਹੜੇ ਇਨਸਾਨ ਆਪਣੇ ਅੰਦਰ ਝਾਕਦੇ ਨੇ, ਉਹ ਜ਼ਰੂਰ ਇੱਕ ਵਾਰ ਸੋਚਦੇ ਆ ਬਈ ਇਹ ਕਿੱਥੇ ਘਾਟ ਰਹਿ ਗਈ, ਅਸੀਂ ਕਾਹਤੇ ਦੁੱਖ ਪਾਇਆ।
ਹੂੰ
ਜਿਹੜੇ ਹੁਣ ਜਿਨ੍ਹਾਂ ਨੇ ਝਾਕਣਾ ਹੀ ਸਾਹਮਣੇ ਆ ਬਈ ਬੇਈਮਾਨੀ ਦੇ ਰਾਹ ਤੁਰੀ ਜਾਣਾ, ਅੱਗਾ ਦੌੜ ਪਿੱਛਾ ਚੌੜ ਕਰਦੇ ਫਿਰੀ ਜਾਣਾ, ਉਹ ਲੋਕ ਨਹੀਂ ਸੋਚਦੇ।
ਹੂੰ
ਉਹ ਕਹਿੰਦੇ ਰੱਬ ਹੈਗਾ ਹੀ ਨਹੀਂ, ਅਸੀਂ ਉਹ ਸਭ ਕੁਛ ਹਾਂ, ਅਸੀਂ ਤਾਂ ਚਾਰਦੇ ਫਿਰਦੇ ਹਾਂ ਰੱਬ ਨੂੰ।
ਹੂੰ
ਬਾਈ ਜੀ ਮੈਂ ਕਹਿਣੀ ਹੁੰਦੀ ਆ, ਮੈਂ ਕਹਿਣੀ ਆ ਬਹੁਤ ਵੀਡੀਓਆਂ 'ਚ ਬਈ ਬੰਦਾ ਹਿਲਾ ਸਕਦਾ ਕੇਰਾਂ ਬੰਦੇ ਦੇ ਜ਼ਿੰਦਗੀ ਨੂੰ ਡਾਮਾਡੋਲ ਕਰ ਸਕਦਾ, ਕਰ ਸਕਦਾ, ਇਹੀ ਜਿਹੀ ਗੱਲ ਨਹੀਂ। ਬੰਦੇ ਦੀ ਬੇਈਮਾਨੀ 'ਚ ਵੀ ਪਾਵਰ ਹੁੰਦੀ ਹੈ, ਬੰਦੇ ਦੇ ਧਾਗੇ ਤਵੀਤਾਂ 'ਚ ਵੀ ਪਾਵਰ ਹੁੰਦੀ ਹੈ, ਪਰ ਤਕਦੀਰਾਂ ਨਹੀਂ ਕੋਈ ਧੋ ਸਕਦਾ। ਇੱਕ ਪੀੜ੍ਹੀ ਔਖੀ ਕੱਟ ਲੂ, ਦੂਈ ਨੂੰ ਖਬਰਾਂ ਰੱਬ ਨੇ ਕਿੰਨਾ ਕੁ ਰਜਾ ਦੇਣਾ। ਸੋ ਇਹ ਗੱਲਾਂ ਨੇ, ਮੰਨਦੇ ਨਹੀਂ, ਵੜਦੇ ਜੇ ਮੰਨ ਜਾਣ।
ਇਹ ਮੰਨ ਇਹ ਲੋਕ ਮੰਨਦੇ ਨਹੀਂ ਨਾ ਚੀਜ਼ਾਂ ਨੂੰ। ਹੂੰ ਹੂੰ ਉਹ ਮੂੰਹ ਪਿਆ ਹੈ ਨਾ ਉਹਨਾਂ ਦਾ ਹੋ ਜਿਹਾ।
ਹਾਂ, ਖੂਨ ਮੂੰਹ ਲੱਗ ਜਾਂਦਾ ਹੈ ਬੇਈਮਾਨ ਬੰਦੇ ਤੇ, ਖੂਨ ਮੂੰਹ ਲੱਗ ਜਾਂਦਾ ਹੈ।
ਹੂੰ
ਹੁਣ ਅਸੀਂ ਕੋਈ ਵੀ ਕੰਮ ਕਰਦੇ ਹਾਂ, ਇੱਕ ਤਰ੍ਹਾਂ ਵੀ ਹੁੰਦਾ ਕਮਿਸ਼ਨ, ਉਹ ਹੁੰਦਾ ਸਾਡੀ ਕਿਰਤ ਕਮਾਈ ਹੁੰਦੀ ਹੈ।
ਹੂੰ ਹੂੰ
ਅਸੀਂ ਕਿਸੇ ਦਾ ਕੋਈ ਸੌਦਾ ਪੱਤਾ ਕਰਾਉਣਾ, ਅਗਲੇ ਨੂੰ ਲੋੜ ਹੈ ਭਾਈ ਤਾਂ ਅਸੀਂ ਸੌਦਾ ਪੱਤਾ ਕਰਾਉਂਦੇ ਹਾਂ। ਕਿਸੇ ਦਾ ਦੁਨੀਆ ਹੀ ਕਰਦੀ ਹੈ ਕਮਿਸ਼ਨਾਂ ਤੇ,
ਕਮਿਸ਼ਨ ਬੇਸ ਤੇ ਦੁਨੀਆ ਹੀ ਕਰਦੀ ਆ, ਕਮਿਸ਼ਨ ਬੇਸ ਤੇ। ਹੁਣ ਜਿੰਨਾ ਆੜਤੀ ਸਿਸਟਮ ਹੈ ਜਾਂ ਆੜਤ ਸਿਸਟਮ ਹੈ, ਸਾਰਾ ਕਮਿਸ਼ਨ ਬੇਸ ਤੇ।
ਕਮਿਸ਼ਨਾਂ ਤੇ ਹੀ ਹੈ, ਠੀਕ ਹੈ।
ਹਾਂ, ਕਿਉਂਕਿ ਉਹ ਵੀ ਘਰ-ਬਾਰ ਛੱਡੀ ਬੈਠੇ।
ਪ੍ਰਾਪਰਟੀ ਡੀਲਰੀ ਦਾ ਉਹ ਵੀ ਕਮਿਸ਼ਨਾਂ ਤੇ ਹੈ, ਠੀਕ ਹੈ।
ਹਾਂ,
ਜੇ ਹੁਣ ਅਸੀਂ ਅਗਲੇ ਨੂੰ ਭਾਈ ਝੂਠ ਬੋਲ ਕੇ, ਤੂਫਾਨ ਤੋਲ ਕੇ, ਜਿੱਥੇ ਅਸੀਂ ਡੇਢ ਦੋ ਲੱਖ ਰੁਪਈਆ ਕਮਿਸ਼ਨ ਦਾ ਕਮਾਉਣਾ, ਉੱਥੇ ਅਸੀਂ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਕਮਾਈਏ, ਕਮਿਸ਼ਨ ਨਹੀਂ ਕਹਿੰਦੇ ਉਹਨੂੰ, ਉਹਨੂੰ ਨਿਰਾ ਖੂਨ ਕਹਿੰਦੇ ਆ। ਕਮਿਸ਼ਨ ਤਾਂ ਉਨਾ ਹੀ ਹੁੰਦਾ ਜਿਹੜਾ ਸਾਡਾ ਰੇਟ ਦੇ ਹਿਸਾਬ ਨਾਲ ਸਾਨੂੰ ਡੇਢ ਤੋਂ ਲੱਖ ਰੁਪਈਆ ਮਿਲ ਗਿਆ, ਕਮਿਸ਼ਨ ਅਸੀਂ ਉਹਨੂੰ ਕਹਿੰਦੇ ਆ, ਠੀਕ ਆ।
ਉਹ 'ਚ ਰਿਸਕ ਵੀ ਹੁੰਦਾ ਅਗਲਿਆਂ ਦਾ।
ਅਸੀਂ ਵੀਹ ਪੱਚੀ ਲੱਖ ਨੂੰ ਕਮਿਸ਼ਨ ਨਹੀਂ ਕਹਿੰਦੇ, ਉਹ ਸਾਡੇ ਖੂਨ ਮੂੰਹ ਲੱਗਿਆ ਹੁੰਦਾ, ਠੀਕ ਹੈ। ਸੋ ਇਹ ਗੱਲਾਂ ਨੇ, ਕਿਰਤ ਕਮਾਈਆਂ 'ਤੇ ਸਬਰ ਰੱਖਿਆ ਕਰੋ, ਕੁਛ ਨਹੀਂ ਰੱਖਿਆ ਇਹਨਾਂ ਗੱਲਾਂ 'ਚ। ਅਸੀਂ ਆਪਣੇ ਬੱਚਿਆਂ ਦੇ ਅੱਗੇ ਨੂੰ ਇਹ ਕੰਡੇ ਬੀਜਦੇ ਹਾਂ, ਸਾਨੂੰ ਆਉਂਦੀਆਂ ਹੀ ਸੋਹਣੀਆਂ ਲੱਗਦੀਆਂ, ਲੈ ਪਤਾ ਨਹੀਂ ਕੀ ਕੀ ਜਾਂਦੀਆਂ ਨੇ ਇਹ, ਠੀਕ ਹੈ ਜੀ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ।